ਸਟਾਰਟ।
ਦੋਸਤੋ, ਇਹ ਦੱਸਣ ਦੀ ਲੋੜ ਤਾਂ ਹੈ ਨਹੀਂ ਕਿ ਅਹਿਮਦਾਬਾਦ ਵਿੱਚ ਕਿੱਡਾ ਵੱਡਾ ਹਵਾਈ ਹਾਦਸਾ ਹੋਇਆ, ਪਰ ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਿਆ ਉਹਦੇ ਵਾਸਤੇ ਆਪਣੇ ਕਲੇਜੇ ਨੂੰ ਮਜ਼ਬੂਤ ਕਰਕੇ ਸੁਣਿਓ, ਕਿਉਂਕਿ ਅਗਰ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਆਪਣੀਆਂ ਜ਼ਿੰਦਗੀਆਂ ਨੂੰ ਪਿਆਰ ਕਰਦੇ ਹੋ, ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਪਿਆਰ ਕਰਦੇ ਹੋ, ਤਾਂ ਇਸ ਵੀਡੀਓ ਨੂੰ ਅੰਤ ਤੱਕ ਸੁਣਿਓ। ਮੈਂ ਇਹ ਤੇ ਨਹੀਂ ਕਹਾਂਗਾ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ ਜਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਲਾਈਕ ਕਰੋ ਜਾਂ ਫੈਲਾਓ, ਪਰ ਇਸ ਨੂੰ ਘੱਟੋ ਘੱਟ ਧਿਆਨ ਨਾਲ ਸੁਣਿਓ ਜ਼ਰੂਰ, ਕਿਉਂਕਿ ਦੋ ਸੌ ਪਚੱਤਰ ਡੈੱਡ ਬੋਡੀਆਂ ਅਹਿਮਦਾਬਾਦ ਦੇ ਸਿਵਲ ਹਸਪੀਟਲ 'ਚ ਆ ਚੁੱਕੀਆਂ ਨੇ ਔਰ ਉਹ ਇਨਸਾਨ ਸੀਗੇ ਜਿਹੜੇ ਮਰ ਗਏ। ਇਹ ਅਸੀਂ ਪੰਜਾਬੀ ਲੋਕ ਹਾਂ, ਸਾਡੇ ਬਹੁਤ ਸਾਰੇ ਰਿਸ਼ਤੇਦਾਰ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ। ਕੋਈ ਇਹੋ ਜਿਹਾ ਪਰਿਵਾਰ ਨਹੀਂ ਹੈ ਜਿਹਦਾ ਕੋਈ ਨਾ ਕੋਈ ਬਾਹਰਲੇ ਮੁਲਕਾਂ 'ਚ ਨਹੀਂ ਰਹਿੰਦਾ। ਸਾਡੇ ਬੱਚੇ, ਸਾਡੇ ਭੈਣ ਭਰਾ, ਸਾਡੇ ਰਿਸ਼ਤੇਦਾਰ, ਸਾਡੇ ਦੋਸਤ ਆਸਟ੍ਰੇਲੀਆ ਵਿੱਚ, ਅਮਰੀਕਾ ਵਿੱਚ, ਇੰਗਲੈਂਡ ਵਿੱਚ, ਜਰਮਨੀ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਰਹਿੰਦੇ ਨੇ ਔਰ ਸਾਡਾ ਆਉਣਾ ਜਾਣਾ ਹਵਾਈ ਜਹਾਜ਼ਾਂ ਵਿੱਚ ਲੱਗਾ ਰਹਿੰਦਾ। ਕੱਲ੍ਹ ਨੂੰ ਅਗਰ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਅਸੀਂ ਆਪਣੀਆਂ ਜ਼ਿੰਦਗੀਆਂ ਨੂੰ ਪਿਆਰ ਕਰਦੇ ਹਾਂ, ਤਾਂ ਸਾਨੂੰ ਇਹ ਸੋਚਣਾ ਪਵੇਗਾ ਕਿ ਇਹ ਹਵਾਈ ਹਾਦਸੇ ਦੁਬਾਰਾ ਨਾ ਹੋਣ, ਕਿਉਂਕਿ ਹਵਾਈ ਜਹਾਜ਼ ਜਿਹੜਾ ਹੈ ਉਹ ਹਵਾ ਦੇ ਵਿੱਚ ਹੁੰਦਾ ਹੈ। ਉਹਦੇ ਵਿੱਚ ਅਗਰ ਖਰਾਬੀ ਆ ਜਾਏ ਤਾਂ ਉਹਨੂੰ ਅਸੀਂ ਸੜਕ ਦੇ ਕਿਨਾਰੇ ਨਹੀਂ ਲਗਾ ਸਕਦੇ, ਕਿਉਂਕਿ ਇਹ ਕੁਛ ਗੱਲਾਂ ਇਹੋ ਜਿਹੀਆਂ ਨੇ, ਜਿਵੇਂ ਕਿ ਇਹ ਕਿਹਾ ਜਾਂਦਾ ਕਿ ਇੱਕੀ ਦੋ ਹਜ਼ਾਰ ਇੱਕੀ ਦੇ ਤੇਰ੍ਹਾਂ ਅਕਤੂਬਰ ਦੀ ਬਿਜ਼ਨਸ ਸਟੈਂਡਰਡ ਦੀ ਖਬਰ ਹੈ ਕਿ ਸਾਡੇ ਜਿਹੜੇ ਮੰਤਰੀ ਨੇ, ਪਰਿਵਹਨ ਮੰਤਰੀ ਨਿਤਿਨ ਗਡਕਰੀ ਜੀ, ਉਹਨਾਂ ਦੀ ਇੰਟਰਵਿਊ ਛਪੀ ਹੈ ਕਿ ਉਹ ਜਿਹੜਾ ਇਹ ਫਿਊਲ ਹੈ, ਇਹ ਜਿਹਨੂੰ ਟਰਬਾਈਨ ਫਿਊਲ ਕਹਿੰਦੇ ਹਾਂ ਅਸੀਂ, ਜਿਹੜਾ ਹਵਾਈ ਜਹਾਜ਼ਾਂ ਵਿੱਚ ਪੈਂਦਾ, ਜਿਹਨੂੰ ਐਵੀਆਨਿਕ ਫਿਊਲ ਵੀ ਕਹਿੰਦੇ ਹਾਂ, ਉਹਦੇ ਵਿੱਚ ਪੰਜਾਹ ਪਰਸੈਂਟ ਇਥੇਨਾਲ ਦੀ ਮਿਕਸਿੰਗ ਕਰਾਉਣਗੇ। ਕਿਉਂਕਿ ਹੁਣ ਇਹਦਾ ਮਤਲਬ ਇਹ ਹੈਗਾ ਕਿ ਇਸ ਗੱਲ ਨੂੰ ਤਾਂ ਚਾਰ ਪੰਜ ਸਾਲ ਹੋ ਚੁੱਕੇ ਨੇ। ਇਹਦਾ ਮਤਲਬ ਹੈ ਕਿ ਇਥੇਨਾਲ ਦੀ ਮਿਕਸਿੰਗ ਇਸ ਪੈਟਰੋਲ ਇਸ ਇਸ ਫਿਊਲ ਵਿੱਚ ਹੋ ਰਹੀ ਹੈ, ਜਿਹੜਾ ਟਰਬਾਈਨਾਂ ਵਿੱਚ ਪੈਂਦਾ, ਜਿਹੜਾ ਹਵਾਈ ਜਹਾਜ਼ਾਂ ਵਿੱਚ ਪੈਂਦਾ। ਔਰ ਇੱਥੋਂ ਤੱਕ ਨਿਤਿਨ ਗਡਕਰੀ ਜੀ ਤਾਂ ਇੰਨੇ ਮਹਾਨ ਨੇ ਕਿ ਉਹ ਇੱਕ ਜਹਾਜ਼ ਦੇ ਵਿੱਚ ਪੂਰੀ ਇਥੇਨਾਲ ਪਾ ਕੇ ਉਹਨੂੰ ਦਿੱਲੀ ਤੋਂ ਦੇਹਰਾਦੂਨ ਲੈ ਗਏ ਸੀ, ਉਹਦੇ ਵਿੱਚ ਤਰੇਹਠ ਬੰਦਿਆਂ ਨੂੰ ਬਿਠਾ ਕੇ ਲੈ ਗਏ ਸੀ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਡੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਦੇ ਬਰਾਬਰ ਨੇ। ਜਿਹੜੀਆਂ ਟੈਕਨੋਲੋਜੀਆਂ ਅਜੇ ਟੈਸਟ ਨਹੀਂ ਹੋਈਆਂ, ਉਹਨਾਂ ਟੈਕਨੋਲੋਜੀਆਂ ਉੱਤੇ ਇੰਨਾ ਭਰੋਸਾ ਨਹੀਂ ਕੀਤਾ ਜਾ ਸਕਦਾ। ਦੋਸਤੋ, ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਦੋ ਦੀਆਂ ਸਰਦੀਆਂ ਦੇ ਵਿੱਚ ਇੱਕ ਵਾਰੀ ਲੁਧਿਆਣੇ ਦੇ ਜਿਹੜਾ ਮਿਲਕ ਪਲਾਂਟ ਦੇ ਸਾਹਮਣੇ ਵਾਲਾ ਪੈਟਰੋਲ ਪੰਪ ਆ, ਉਹਦੇ ਵਿੱਚ ਜਿਹੜੀ ਵੀ ਗੱਡੀ ਪੈਟਰੋਲ ਪਵਾ ਕੇ ਜਾਂਦੀ ਸੀ, ਉਹ ਥੋੜ੍ਹੀ ਦੂਰ ਜਾ ਕੇ ਬੰਦ ਹੋ ਜਾਂਦੀ ਸੀ। ਔਰ ਸੇਮ ਉਸੇ ਰਾਤ ਹਾਦਸਾ ਜਿਹੜਾ ਬੱਸ ਸਟੈਂਡ ਦੇ ਕੋਲ ਇੱਕ ਪੈਟਰੋਲ ਪੰਪ ਹੈ, ਉਹਦੇ ਨਾਲ ਵੀ ਹੋਇਆ। ਬਾਅਦ ਵਿੱਚ ਪਤਾ ਚੱਲਿਆ ਕਿ ਉਸ ਪੈਟਰੋਲ ਦੇ ਵਿੱਚ ਇਥੇਨਾਲ ਮਿਕਸ ਹੋ ਕੇ ਆਈ ਸੀ। ਦੋਸਤੋ, ਜਿਹੜੀ ਇਥੇਨਾਲ ਹੁੰਦੀ ਹੈ, ਇਹ ਜਿਹੜੀ ਹੈ ਇਹ ਪੈਟਰੋਲ ਦੇ ਨਾਲ ਮਿਕਸ ਤਾਂ ਹੋ ਜਾਂਦੀ ਹੈ, ਪਰ ਇਹਦੀ ਪੈਟਰੋਲ ਨਾਲੋਂ ਜਿਹੜੀ ਨੇਚਰ ਹੈ ਉਹ ਵੱਖਰੀ ਹੁੰਦੀ ਹੈ, ਕਿਉਂਕਿ ਇਥੇਨੋਲ ਵਿੱਚ ਜਦੋਂ ਪਾਣੀ ਮਿਕਸ ਹੋ ਜਾਂਦਾ ਤਾਂ ਉਹਦਾ ਪਤਾ ਵੀ ਨਹੀਂ ਚੱਲਦਾ, ਕਿਉਂਕਿ this is totally miscible with water. ਜਦੋਂ ਪਾਣੀ ਦੇ ਵਿੱਚ ਇਹ ਜਾਂਦੀ ਹੈ ਤੇ ਉਹ ਪਾਣੀ ਤੁਸੀਂ ਦੇਖਿਆ ਹੋਣਾ, ਇਥੇਨੋਲ ਦਾ ਮਤਲਬ ਹੁੰਦਾ ਅਲਕੋਹਲ। ਅਲਕੋਹਲ ਜਿਹੜੀ ਦਾਰੂ ਹੈ, ਸ਼ਰਾਬ ਹੈ, ਉਹ ਬੀਅਰ ਵੀ ਹੁੰਦੀ ਆ, ਉਹ ਵਾਈਨ ਵੀ ਹੁੰਦੀ ਆ, ਉਹ ਦੂਜੀ ਵਿਸਕੀ ਵੀ ਹੁੰਦੀ ਆ, ਔਰ ਹਰ ਦਾਰੂ ਦਾ ਗ੍ਰੇਡ ਵੱਖਰਾ ਹੁੰਦਾ। ਇਹਦਾ ਮਤਲਬ ਹੈ ਕਿ ਉਹਦੇ ਵਿੱਚ ਵੱਖ-ਵੱਖ ਮਾਤਰਾ ਵਿੱਚ ਪਾਣੀ ਮਿਲਿਆ ਹੁੰਦਾ, ਉਹ ਪੂਰੀ ਤਰ੍ਹਾਂ ਪਾਣੀ 'ਚ ਮਿਲ ਜਾਂਦੀ ਹੈ। ਜਦੋਂ ਇਥੇਨਾਲ ਦੇ ਵਿੱਚ ਪਾਣੀ ਕਿਸੇ ਵਜ੍ਹਾ ਨਾਲ ਮਿਲ ਜਾਏਗਾ ਤਾਂ ਉਸ ਦਾ ਪਤਾ ਵੀ ਨਹੀਂ ਚੱਲਣਾ। ਅਤੇ ਜਦੋਂ ਉਹ ਹੀ ਇਥੇਨਾਲ ਫਿਰ ਜਦੋਂ ਪੈਟਰੋਲ ਵਿੱਚ ਪਾਈ ਜਾਏਗੀ, ਔਰ ਉਹ ਪੈਟਰੋਲ ਅਗਰ ਹਵਾਈ ਜਹਾਜ਼ਾਂ ਵਿੱਚ ਪਾਇਆ ਜਾਏਗਾ, ਮੈਂ ਕਹਿੰਦਾ ਉਹਨੂੰ ਕਾਰਾਂ 'ਚ ਪਾਓ, ਉਹਨੂੰ ਟਰੱਕਾਂ 'ਚ ਪਾਓ, ਉਹਨੂੰ ਬੱਸਾਂ 'ਚ ਪਾਓ, ਉਹਨੂੰ ਟਰੈਕਟਰਾਂ 'ਚ ਪਾਓ, ਕੋਈ ਫਰਕ ਨਹੀਂ ਪੈਂਦਾ। ਅਗਰ ਟਰੈਕਟਰ ਦਾ ਇੰਜਣ ਚੱਲਦੇ ਚੱਲਦੇ ਬੰਦ ਹੋ ਜਾਏ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਹਵਾਈ ਜਹਾਜ਼ ਤਾਂ ਬਹੁਤ ਉੱਪਰ ਹੁੰਦਾ, ਬੱਤੀ ਹਜ਼ਾਰ ਫੁੱਟ, ਬਿਆਲੀ ਹਜ਼ਾਰ ਫੁੱਟ ਉੱਪਰ ਹੁੰਦਾ ਹਵਾ ਦੇ ਵਿੱਚ। ਉੱਥੇ ਅਗਰ ਹਵਾਈ ਜਹਾਜ਼ ਦੇ ਇੰਜਣ 'ਚ ਖਰਾਬੀ ਆਉਂਦੀ ਹੈ ਤਾਂ ਉਹਨੂੰ ਅਸੀਂ ਸੜਕ ਦੇ ਕਿਨਾਰੇ ਨਹੀਂ ਲਾ ਸਕਦੇ, ਜਾਂ ਕਹੀਂ ਕੋਈ ਅਸੀਂ ਇਹੋ ਜਿਹੇ ਰੂਟ ਨਹੀਂ ਬਣਾ ਸਕਦੇ ਕਿ ਲੰਬੀਆਂ ਲੰਬੀਆਂ ਨਹਿਰਾਂ ਕੱਢ ਲਓ, ਹਵਾਈ ਜਹਾਜ਼ ਨਹਿਰਾਂ ਦੇ ਉੱਤੇ ਉੱਡਿਆ ਕਰਨਗੇ, ਅਗਰ ਖਰਾਬ ਹੋ ਜਾਣਗੇ ਤਾਂ ਨਹਿਰ ਦੇ ਵਿੱਚ ਉਤਾਰ ਲਵਾਂਗੇ। ਇੱਦਾਂ ਤਾਂ ਨਹੀਂ ਹੋ ਸਕਦਾ, ਕਿਉਂਕਿ ਹਵਾਈ ਜਹਾਜ਼ ਜਿਹੜਾ ਹੁੰਦਾ ਹੈ ਉਹਦੇ ਵਿੱਚ ਤਾਂ ਰੱਬ ਹੀ ਰਾਖਾ ਹੁੰਦਾ। ਅਗਰ ਹਵਾਈ ਜਹਾਜ਼ ਦੇ ਚਲਦੇ ਚਲਦੇ ਇੰਜਣ ਬੰਦ ਹੋ ਜਾਣਗੇ ਤਾਂ ਹਵਾਈ ਜਹਾਜ਼ ਕ੍ਰੈਸ਼ ਹੀ ਕਰੇਗਾ। ਦੂਜੀ ਗੱਲ ਇਹ ਹੈਗੀ ਆ ਕਿ ਪਾਣੀ ਪੈਟਰੋਲ ਨਾਲੋਂ ਭਾਰਾ ਹੁੰਦਾ। ਮੰਨ ਲਓ ਇਥੇਨਾਲ ਵਿੱਚ ਪਾਣੀ ਮਿਲਿਆ, ਫਿਰ ਉਹ ਇਥੇਨਾਲ ਪੈਟਰੋਲ 'ਚ ਮਿਕਸ ਹੋਈ, ਫਿਰ ਜਦੋਂ ਉਹ ਟੈਂਕਾਂ 'ਚ ਜਾਏਗੀ, ਜਿਵੇਂ ਦੱਸਿਆ ਗਿਆ ਕਿ ਜਿਹੜਾ ਡ੍ਰੀਮ ਲਾਈਨਰ ਗਿਰਿਆ ਅਹਿਮਦਾਬਾਦ ਦੇ ਵਿੱਚ, ਉਹਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਲੀਟਰ ਜਿਹੜਾ ਪੈਟਰੋਲ ਸੀਗਾ। ਹੁਣ ਮੰਨ ਲਓ ਜੇ ਉਹਦੇ ਵਿੱਚ ਪੰਦਰਾਂ ਵੀਹ ਲੀਟਰ, ਪੰਜਾਹ ਲੀਟਰ ਪਾਣੀ ਆ ਗਿਆ, ਉਹ ਪਾਣੀ ਕਿਉਂਕਿ ਪੈਟਰੋਲ ਨਾਲੋਂ ਭਾਰਾ ਹੈ, ਉਹਨੇ ਥੱਲੇ ਬੈਠ ਜਾਣਾ, ਔਰ ਜਿਹੜੀ ਪੈਟਰੋਲ ਦੀ ਐਗਜ਼ਿਟ ਹੈ ਉਹ ਵੀ ਨਿਚਲੇ ਪਾਸੇ ਹੋਣੀ ਆ, ਔਰ ਗ੍ਰੈਵਿਟੀ ਦੀ ਫੋਰਸ ਨਾਲ ਉਹਨੇ ਇੰਜਣ ਦੇ ਵਿੱਚ ਪਹਿਲਾਂ ਜਾਣਾ। ਜਦੋਂ ਵੀ ਉਹ ਪਾਣੀ ਇੰਜਣ 'ਚ ਜਾਏਗਾ, ਇੰਜਣ ਬੰਦ ਹੋ ਜਾਣਗੇ, ਕਿਉਂਕਿ ਜਿਹੜੀ ਇੱਕ ਵੀਡੀਓ ਬਣਾਈ ਆ ਉਹ ਬੱਚੇ ਨੇ, ਜਿਹਦਾ ਨਾਂ ਹੈ ਆਰੀਅਨ ਅਨਸਾਰੀ, ਉਸ ਵੀਡੀਓ ਦੇ ਵਿੱਚ ਜਿਹੜੀ ਸਾਊਂਡ ਆ ਰਹੀ ਆ ਉਹ ਇੰਜਣਾਂ ਦੀ ਸਾਊਂਡ ਬੰਦ ਹੋ ਚੁੱਕੀ ਸੀ। ਇਹਦਾ ਮਤਲਬ ਇਹ ਆ ਕਿ ਹਵਾ ਦੇ ਵਿੱਚ ਹੀ ਇੰਜਣ ਬੰਦ ਹੋ ਚੁੱਕੇ ਸੀ।
ਇੰਜਣ ਹਵਾ ਦੇ ਵਿੱਚ ਬੰਦ ਕਿਵੇਂ ਹੋ ਗਏ? ਕਿਉਂਕਿ ਇਹ ਇੰਜਨ ਰੋਲਸ ਰਾਇਸ ਕੰਪਨੀ ਨੇ ਬਣਾਏ ਨੇ। ਰੋਲਸ ਰਾਇਸ ਕੰਪਨੀ ਕੋਈ ਮਾਮੂਲੀ ਕੰਪਨੀ ਨਹੀਂ ਹੈ। ਇਸ ਇੰਜਨ ਦਾ ਮਾਡਲ ਹੈ ਟ੍ਰੈਂਟ ਇੱਕ ਹਜ਼ਾਰ, ਔਰ ਇਹ ਇੰਜਨ ਇੰਨੇ ਮਜ਼ਬੂਤ ਨੇ ਕਿ ਇਹਨਾਂ ਦੀ ਘੱਟੋ ਘੱਟ ਪਾਵਰ ਪੰਜਾਹ ਹਜ਼ਾਰ ਹਾਰਸ ਪਾਵਰ ਹੁੰਦੀ ਹੈ। ਹੁਣ ਪੰਜਾਹ ਹਾਰਸ ਪਾਵਰ ਦਾ ਇੱਕ ਇੰਜਨ ਤੇ ਪੰਜਾਹ ਹਾਰਸ ਪਾਵਰ ਦਾ ਦੂਜਾ ਇੰਜਨ, ਇੱਕ ਲੱਖ ਹਾਰਸ ਪਾਵਰ ਦੀ ਤਾਕਤ ਨਾਲ ਉਹ ਜਹਾਜ਼ ਚੱਲ ਰਿਹਾ ਸੀ। ਉਹ ਦੋਨੋਂ ਇੰਜਨ ਕਿਸੇ ਜਾਦੂ ਦੀ ਛੜੀ ਦੇ ਨਾਲ ਇੱਕੋ ਹੀ ਵਕਤ ਤੇ ਬੰਦ ਕਿਵੇਂ ਹੋ ਗਏ? ਇਹਦਾ ਮਤਲਬ ਹੈ ਕਿ ਉਹਨਾਂ ਦੇ ਪਟ ਉਹਨਾਂ ਦੇ ਇੰਜਣਾਂ ਵਿੱਚ ਅਸੀਂ ਕਹਿ ਲਈਏ ਇੱਕਦਮ ਖਰਾਬੀ ਆਈ, ਤਾਂ ਇਹ ਨਹੀਂ ਹੋ ਸਕਦਾ। ਹਾਂ, ਇੰਜਣਾਂ ਦੇ ਵਿੱਚ ਪੈਟਰੋਲ ਗਿਆ ਇੱਕੋ ਹੀ ਟੈਂਕ ਚੋਂ ਇੱਕੋ ਹੀ ਵਕਤ, ਇਹ ਗੱਲ ਮੰਨੀ ਜਾ ਸਕਦੀ ਆ। ਔਰ ਅਗਰ ਉਸ ਇੰਜਣ ਦੇ ਵਿੱਚ ਇਥੇਨੋਲ ਮਿਕਸ ਹੋਈ ਔਰ ਅਗਰ ਉਸ ਇਥੇਨੋਲ 'ਚ ਪਾਣੀ ਮਿਕਸ ਹੋਇਆ, ਤੇ ਇਹਦਾ ਮਤਲਬ ਹੈ ਕਿ ਉਹਨਾਂ ਇੰਜਣਾਂ 'ਚ ਪਾਣੀ ਗਿਆ, ਪਾਣੀ ਗਿਆ, ਇੰਜਣ ਬੰਦ ਹੋ ਗਏ। ਅਸੀਂ ਇਹ ਨਹੀਂ ਕਹਿੰਦੇ, ਇਲਜ਼ਾਮ ਨਹੀਂ ਲਾ ਰਹੇ ਸਰਕਾਰ ਦੇ ਉੱਤੇ ਕਿ ਸਰਕਾਰ ਨੇ ਸੱਚੀ ਮੁੱਚੀ ਉਹਦੇ ਵਿੱਚ ਪਾਣੀ ਮਿਕਸ ਕੀਤਾ ਜਾਂ ਉਹਦੇ ਵਿੱਚ ਇਥੇਨੋਲ ਮਿਕਸ ਕੀਤੀ ਹੈ। ਅਸੀਂ ਕਹਿੰਦੇ ਹਾਂ ਕਿ ਅਗਰ ਕੱਲ੍ਹ ਨੂੰ ਜਹਾਜ਼ ਹੋਰ ਵੀ ਉੱਡਣੇ ਨੇ, ਜਿਹੜੇ ਲੋਕਾਂ ਦੇ ਬੱਚੇ ਅਮਰੀਕਾ ਰਹਿੰਦੇ ਨੇ, ਜਿਹੜੇ ਲੋਕਾਂ ਦੇ ਬੱਚੇ ਕੈਨੇਡਾ ਰਹਿੰਦੇ ਨੇ, ਜਿਨ੍ਹਾਂ ਦੇ ਬੱਚੇ ਇੰਗਲੈਂਡ, ਜਰਮਨੀ, ਆਸਟ੍ਰੇਲੀਆ ਰਹਿੰਦੇ ਨੇ, ਉਹਨਾਂ ਨੇ ਆਉਂਦੇ ਜਾਂਦੇ ਰਹਿਣਾ। ਤੁਹਾਡੇ ਬੱਚਿਆਂ ਨੇ ਵੀ ਹਵਾਈ ਜਹਾਜ਼ਾਂ 'ਤੇ ਸਫ਼ਰ ਕਰਨਾ। ਇਹੋ ਹੀ ਕੰਪਨੀਆਂ ਨੇ, ਕੋਈ ਏਅਰ ਇੰਡੀਆ ਹੋ ਗਈ, ਕੋਈ ਏਅਰ ਸਿੰਗਾਪੁਰ ਹੋ ਗਿਆ, ਕੋਈ ਲੁਫਥਾਂਸਾ ਹੋ ਗਈ, ਕੋਈ ਕੁਛ ਹੋ ਗਿਆ। ਮੇਰਾ ਕਹਿਣ ਦਾ ਮਤਲਬ ਇੰਨਾ ਹੈ ਕਿ ਅਸੀਂ ਸਰਕਾਰ ਤੇ ਦਬਾਅ ਬਣਾਈਏ ਕਿ ਜੇ ਉਹਨੇ ਇਥੇਨੋਲ ਨਾਲ ਐਕਸਪੈਰੀਮੈਂਟ ਕਰਨੇ ਨੇ ਤੇ ਉਹ ਐਕਸਪੈਰੀਮੈਂਟ ਉਹ ਕਾਰਾਂ ਤੇ ਕਰੇ, ਉਹ ਮੋਟਰਸਾਈਕਲਾਂ ਤੇ ਕਰੇ, ਉਹ ਟਰੈਕਟਰਾਂ ਤੇ ਕਰੇ, ਉਹ ਟਰੱਕਾਂ ਤੇ ਕਰੇ, ਉਹ ਸਮੁੰਦਰੀ ਜਹਾਜ਼ਾਂ ਤੇ ਕਰੇ। ਹਵਾਈ ਜਹਾਜ਼ਾਂ ਨੂੰ ਮਾਫ ਕਰ ਦਿਓ। ਇਹ ਗਡਕਰੀ ਵਰਗੇ ਮੰਤਰੀ ਜਿਹੜੇ ਨੇ, ਇਹ ਸਾਨੂੰ ਮਰਵਾ ਦੇਣਗੇ ਕਿਸੇ ਦਿਨ। ਐਡਾ ਵੱਡਾ ਹਵਾਈ ਹਾਦਸਾ ਹੋ ਰਿਹਾ। ਮੈਂ ਇਹ ਚਾਹੁੰਦਾ ਹੈ ਕਿ ਜਿਹੜਾ ਇਹ ਹਾਦਸਾ ਹੋਇਆ, ਇਹਦੀ ਇਹ ਵੀ ਪਤਾ ਕੀਤਾ ਜਾਏ ਕਿ ਇਹਦੇ ਵਿੱਚ ਇਥੇਨੋਲ ਕਿੰਨੀ ਬਲੈਂਡ ਸੀਗੀ, ਕਿਉਂਕਿ ਦੋ ਇੰਜਣਾਂ ਇੰਜਣਾਂ ਦਾ, ਉਹ ਵੀ ਟ੍ਰੈਂਟ ਇੱਕ ਹਜ਼ਾਰ ਰੋਲਸ ਰਾਇਸ ਕੰਪਨੀ ਦੇ ਬਣਾਏ ਹੋਏ ਇੰਜਣਾਂ ਦਾ ਬੰਦ ਹੋਣਾ, ਇਹ ਯਕੀਨ ਨਹੀਂ ਆਉਂਦਾ ਇਸ ਗੱਲ ਦੇ ਉੱਤੇ। ਔਰ ਜਿਹੜੀਆਂ ਉੱਥੇ ਜਿਹੜੇ ਗਵਾਹ ਮਿਲੇ ਨੇ, ਜਿਨ੍ਹਾਂ ਨੇ ਦੇਖਿਆ ਉਸ ਦਿਨ ਉਹ ਜਹਾਜ਼ ਨੂੰ ਗਲਾਈਡ ਕਰਦੇ ਹੋਏ, ਔਰ ਜਿਹੜੀ ਅਸੀਂ ਵੀਡੀਓ ਦੇ ਵਿੱਚ ਸਾਊਂਡ ਸੁਣੀ ਆ, ਉਹ 'ਚ ਗਲਾਈਡਿੰਗ ਸਾਊਂਡ ਆ ਰਹੀ ਆ, ਉਹਦੇ ਵਿੱਚ ਇੰਜਣ ਦੀ ਸਾਊਂਡ ਨਹੀਂ ਆ ਰਹੀ। ਇਹਦਾ ਮਤਲਬ ਹੈ ਕਿ ਹਵਾ ਦੇ ਵਿੱਚ ਹੀ ਇੰਜਣ ਬੰਦ ਹੋਏ ਨੇ। ਇਹ ਕੋਈ ਛੋਟੀ ਜਿਹੀ ਘਟਨਾ ਨਹੀਂ ਹੈਗੀ। ਇਸ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਮਿਲਣ ਜਾਂਦੇ ਹੋ ਬਾਹਰਲੇ ਮੁਲਕਾਂ 'ਚ, ਤੁਹਾਡੇ ਬੱਚੇ ਆਉਂਦੇ ਨੇ, ਤੁਹਾਡੇ ਪੋਤੀਆਂ ਪੋਤੇ ਆਉਂਦੇ ਨੇ, ਦੋਹਤੀਆਂ ਦੋਹਤੇ ਆਉਂਦੇ ਨੇ, ਉਹਨਾਂ ਦੀ ਖਾਤਰ ਸਰਕਾਰ ਤੇ ਦਬਾਅ ਬਣਾਓ ਕਿ ਸਰਕਾਰ ਦੱਸੇ ਕਿ ਜਿਹੜੇ ਜਹਾਜ਼ ਵਿੱਚ ਅਸੀਂ ਬੈਠਣ ਜਾ ਰਹੇ ਹਾਂ, ਕਿਤੇ ਉਹਦੇ ਵਿੱਚ ਇਥੇਨੋਲ ਮਿਕਸ ਤਾਂ ਨਹੀਂ ਹੈਗੀ। ਅਗਰ ਇਥੇਨੋਲ ਮਿਕਸ ਹੈਗੀ ਆ ਤੇ ਭਰਾਵੋ, ਉਹਨਾਂ ਏਅਰਲਾਈਨਾਂ 'ਚ ਸਫ਼ਰ ਨਾ ਕਰੋ। ਉਹਨਾਂ ਏਅਰਲਾਈਨਾਂ 'ਚ ਸਫ਼ਰ ਕਰੋ ਜਿਹੜੀਆਂ ਆਪਣੇ ਟਰਬਾਈਨ ਫਿਊਲ ਦੇ ਵਿੱਚ ਇਥੇਨੋਲ ਮਿਕਸ ਨਹੀਂ ਕਰਦੀਆਂ। ਜ਼ਿੰਦਗੀਆਂ ਦਾ ਮਾਮਲਾ ਹੈ, ਸਰਕਾਰਾਂ ਨੇ ਐਕਸਪੈਰੀਮੈਂਟ ਕਰਨੇ। ਹੋ ਸਕਦਾ ਅੱਠ ਅੱਠ ਏਜੰਸੀਆਂ ਇਸ ਹਾਦਸੇ ਦੀ ਜਾਂਚ ਕਰ ਰਹੀਆਂ ਹੋਣ। ਹੋ ਸਕਦਾ ਕਿ ਬੋਇੰਗ ਐਡੀ ਵੱਡੀ ਕੰਪਨੀ ਹੈ, ਬੋਇੰਗ ਨੂੰ ਵੀ ਕਲੀਨ ਚਿੱਟ ਮਿਲ ਜਾਏ। ਹੋ ਸਕਦਾ ਹੈ ਸਰਕਾਰਾਂ ਆਪਣੇ ਆਪ ਨੂੰ ਵੀ ਕਲੀਨ ਚਿੱਟ ਲੈ ਲੈਣ।
ਔਰ ਹੋ ਸਕਦਾ ਹੈ ਕਿ ਸਾਰੀ ਹੀ ਲਿਪਾ ਪੋਤੀ ਕਰ ਦਿੱਤੀ ਜਾਵੇ, ਪਰ ਜਿਹੜੇ ਦੋ ਸੌ ਪਚੱਤਰ ਲੋਕ ਮਰੇ ਨੇ, ਉਹਨਾਂ ਵਿੱਚ ਮੈਡੀਕਲ ਸਟੂਡੈਂਟ ਵੀ ਨੇ, ਕਿਉਂਕਿ ਇੱਕ ਇੱਕ ਮੈਡੀਕਲ ਸਟੂਡੈਂਟ ਦੇ ਉੱਤੇ ਮਾਂ-ਬਾਪ ਦਾ ਡੇਢ ਡੇਢ ਦੋ ਦੋ ਕਰੋੜ ਰੁਪਈਆ ਲੱਗਾ ਹੁੰਦਾ। ਅਗਰ ਤੁਸੀਂ ਉਹਨਾਂ ਨੂੰ ਕਰੋੜ ਕਰੋੜ, ਦੋ ਦੋ ਕਰੋੜ ਦੇ ਵੀ ਦਿਓਗੇ ਤੇ ਉਹਨਾਂ ਦਾ ਉਹਨਾਂ ਦੇ ਜ਼ਖਮਾਂ 'ਤੇ ਕੋਈ ਫੇਹਾ ਨਹੀਂ ਧਰਿਆ ਜਾਣਾ, ਉਹਨਾਂ ਦੇ ਬੱਚੇ ਵਾਪਸ ਨਹੀਂ ਆ ਜਾਣੇ। ਇਸ ਕਰਕੇ ਬਹੁਤ ਬੜਾ ਹਾਦਸਾ ਹੋ ਚੁੱਕਿਆ ਹੈ, ਇਹੋ ਜਿਹੇ ਹਾਦਸੇ ਦੁਬਾਰਾ ਨਾ ਆਉਣ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਬੋਇੰਗ ਕੰਪਨੀ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਤਾਂ ਰੋਲਸ ਰਾਇਸ ਦਾ ਵੀ ਸਤਿਕਾਰ ਕਰਦੇ ਹਾਂ। ਵੱਡੀਆਂ ਕੰਪਨੀਆਂ ਨੇ, ਮਾੜਾ ਇੰਜਣ ਨਹੀਂ ਬਣਾਉਣਗੀਆਂ। ਹੋ ਸਕਦਾ ਕੱਲ੍ਹ ਨੂੰ ਕੋਈ ਇਹੋ ਜਿਹੇ ਇੰਜਣ ਵੀ ਬਣ ਜਾਣ ਜਿਹੜੇ ਇਥੇਨੋਲ ਉੱਤੇ ਵੀ ਚੱਲਣ, ਪਰ ਇਥੇਨੋਲ ਕਿਉਂਕਿ ਮਿਸੀਬਲ ਵਿਦ ਵਾਟਰ ਹੈ, ਇਥੇਨੋਲ ਨੂੰ ਕਿਤੇ ਵੀ ਯੂਜ਼ ਕਰੋ, ਇਥੇਨੋਲ ਨੂੰ ਹਵਾਈ ਜਹਾਜ਼ਾਂ ਦੇ ਵਿੱਚ ਯੂਜ਼ ਨਾ ਕਰੋ, ਇਹ ਬੜਾ ਹੈ। ਦੂਜੀ ਗੱਲ ਹੈ ਕਿ ਸਾਡੇ ਤਾਂ ਇੱਕ ਜਿਹੜੇ ਮੰਤਰੀ ਦਾ ਮੈਂ ਹੁਣੇ ਨਾਂ ਲਿਆ, ਉਹ ਤਾਂ ਇੰਨੇ ਸਿਆਣੇ ਨੇ, ਉਹ ਤਾਂ ਕਹਿ ਰਹੇ ਅਸੀਂ ਹਾਈਡਰੋਜਨ ਨਾਲ ਵੀ ਗੱਡੀਆਂ ਚਲਾ ਦਿਆਂਗੇ, ਉਹ ਤਾਂ ਕਹਿੰਦੇ ਅਸੀਂ ਪਾਣੀ 'ਤੇ ਵੀ ਗੱਡੀਆਂ ਚਲਾ ਦਿਆਂਗੇ। ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਹਾਈਡਰੋਜਨ ਨਾਲ ਗੱਡੀਆਂ ਚਲਾਉਣ ਤੋਂ ਪਹਿਲਾਂ ਹਿੰਡਨਬਰਗ ਹਾਦਸੇ ਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ। ਹਿੰਡਨਬਰਗ ਹਾਦਸੇ 'ਚ ਇੱਕ ਵੀ ਬੰਦਾ ਜਿੰਦਾ ਨਹੀਂ ਸੀ ਬਚਿਆ, ਅਤੇ ਇਸ ਕਰਕੇ ਇਹੋ ਜਿਹੀਆਂ ਬੇਵਕੂਫੀ ਵਾਲੀਆਂ ਟੈਕਨੋਲੋਜੀਆਂ ਤੋਂ ਤੋਬਾ ਕਰ ਲਓ। ਇੱਕ ਵੱਡਾ ਹਵਾਈ ਹਾਦਸਾ ਹੋ ਚੁੱਕਿਆ। ਹਰ ਬੰਦੇ ਨੂੰ ਇਹ ਜਾਣਨ ਦਾ ਹੱਕ ਹੈ ਕਿ ਜਿਹੜੇ ਜਹਾਜ਼ ਵਿੱਚ ਉਹ ਬੈਠਣ ਜਾ ਰਿਹਾ, ਕਿਉਂਕਿ ਟਿਕਟਾਂ ਬਹੁਤ ਮਹਿੰਗੀਆਂ ਨੇ, ਲੱਖਾਂ ਰੁਪਏ ਦੀ ਇੱਕ ਟਿਕਟ ਆਉਂਦੀ ਹੈ। ਉਸ ਟਿਕਟ ਦੇ ਵਿੱਚ ਇੰਨਾ ਤਾਂ ਦੱਸੋ ਕਿ ਘੱਟੋ ਘੱਟ ਇਥੇਨੋਲ ਮਿਕਸ ਤਾਂ ਨਹੀਂ ਹੈਗੀ। ਅਗਰ ਮਿਕਸ ਹੈਗੀ ਆ ਤਾਂ ਭਰਾਵੋ, ਇਹੋ ਜਿਹੇ ਜਹਾਜ਼ਾਂ 'ਤੇ ਸਫ਼ਰ ਕਰਨ ਤੋਂ ਪਰਹੇਜ਼ ਕਰੋ, ਇਹਨਾਂ ਏਅਰਲਾਈਨਾਂ 'ਚ ਸਫ਼ਰ ਕਰਨ ਤੋਂ ਪਰਹੇਜ਼ ਕਰੋ। ਆਪਣੀ ਜ਼ਿੰਦਗੀ ਦਾ ਖਿਆਲ ਕਰੋ, ਆਪਣੇ ਬੱਚਿਆਂ ਨੂੰ ਬਚਾਓ, ਆਪਣੇ ਪੋਤੇ ਪੋਤੀਆਂ ਨੂੰ ਬਚਾਓ। ਅਤੇ ਇਸ ਵੀਡੀਓ ਨੂੰ ਅਗਰ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਫੈਲਾਇਓ, ਲਾਈਕ ਵੀ ਕਰ ਦਿਓ ਅਗਰ ਕਰਨਾ ਹੋਵੇਗਾ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਰਿਆਂ ਦਾ ਸੁਣਨ ਵਾਸਤੇ ਸ਼ੁਕਰੀਆ।